ਕੇ ਹਿੱਸਾ ਲਿਆ ਆਖਿਰ ਇੰਦਰਾ ਸਰਕਾਰ ਨੇ 1966 ਵਿੱਚ ਪੰਜਾਬੀ ਸੂਬੇ ਦੀ ਮੰਗ ਦਾ ਪਰਵਾਨ ਕਰ ਲਈ ਪਰ ਚੰਡੀਗੜ੍ਹ ਜਿਸ ਨੂੰ ਪੰਜਾਬ ਦੀ ਰਾਜਧਾਨੀ ਵਜੋਂ ਵਿਕਸਿਤ ਕੀਤਾ ਗਿਆ ਸੀ ਉਸ ਨੂੰ ਹਰਿਆਣਾ ਤੇ ਪੰਜਾਬ ਦੀ ਸਾਂਝੀ ਰਾਜਧਾਨੀ ਰਹਿਣ ਦਿੱਤਾ ਗਿਆ ਪੰਜਾਬ ਦੇ ਬਹੁਤ ਸਾਰੇ ਪੰਜਾਬੀ ਬੋਲਦੇ ਇਲਾਕੇ ਜਾਂ ਤੇ ਹਰਿਆਣਾ ਨੂੰ ਦੇ ਦਿੱਤੇ ਗਏ ਜਾਂ ਹਿਮਾਚਲ ਦੇ ਹਿੱਸੇ ਆ ਗਏ

ਪੰਜਾਬੀ ਸੂਬੇ ਦੀ ਸਥਾਪਤੀ ਮਗਰੋਂ ਪੰਜਾਬ ਦੇ ਸਿਆਸੀ ਹਾਲਾਤ ਨੇ ਇੱਕ ਨਵਾਂ ਮੋੜ ਲੈਣਾ ਸ਼ੁਰੂ ਕਰ ਦਿੱਤਾ। ਅਕਾਲੀ ਦਲ ਨੇ ਆਨੰਦਪੁਰ ਸਾਹਿਬ ਵਿਖੇ ਆਪਣੇ ਸਾਲਾਨਾ ਇਜਲਾਸ ਵਿੱਚ ਬਹੁ ਚਰਚਿਤ ਆਨੰਦਪੁਰ ਸਾਹਿਬ ਦਾ ਮਤਾ ਪਾਸ ਕੀਤਾ। ਇਸ ਮਤੇ ਵਿੱਚ ਰਾਜਾ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਕਹੀ ਗਈ ਸੀ। ਪੰਜਾਬ ਵਿੱਚ ਪੜ੍ਹੇ ਲਿਖੇ ਯੁਵਾਕਾਂ ਵਿੱਚ ਵਧ ਰਹੀ ਬੇਰੋਜ਼ਗਾਰੀ ਨੂੰ ਧਿਆਨ ਵਿੱਚ ਰੱਖਦੇ ਹੋਏ ਰੋਜ਼ਗਾਰ ਦੇ ਨਵੇਂ ਵਸੀਲੇ ਲੱਭਣ ਅਤੇ ਪੰਜਾਬ ਵਿੱਚ ਵੱਡੇ ਵੱਡੇ ਉਦਯੋਗ ਸਥਾਪਿਤ ਕਰਨ ਦੀ ਮੰਗ ਸੀ ਹਰਿਆਣੇ ਲੈ ਗਏ ਪੰਜਾਬੀ ਬੋਲਦੇ ਇਲਾਕੇ ਤੇ ਚੰਡੀਗੜ੍ਹ ਪੰਜਾਬ ਨੂੰ ਦੇਣ ਬਾਰੇ ਵਿਚਾਰ ਗਿਆ ਸੀ ਫੌਜ ਵਿੱਚ ਸਿੱਖਾਂ ਦੇ ਮੌਜੂਦਾ ਅਨੁਪਾਤ ਨੂੰ ਕਾਇਮ ਰੱਖਣ ਤੇ ਜ਼ਾਵੀ ਬਿਆਸ ਦੇ ਪਾਣੀਆਂ ਦੀ ਸਹੀ ਵੰਡ ਬਾਰੇ ਵੀ ਜ਼ੋਰ ਦਿੱਤਾ ਗਿਆ ਸੀ ਜਿੱਥੇ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਪਾਸ ਕੀਤੀਆਂ ਗਈਆਂ ਬੋਟੀਆਂ ਮੰਗਾਂ ਦਾ ਸੰਬੰਧ ਪੰਜਾਬ ਦੀ ਸਮੁੱਚੀ ਵਸੋਂ ਨਾਲ ਸੀ ਉੱਥੇ ਕਾਂਗਰਸ ਸਰਕਾਰ ਨੇ ਇਸ ਮਤੇ ਨੂੰ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਪਾਰੀ ਖਤਰੇ ਦੀ ਦਸਤਾਵੇਜ਼ ਕਹਿ ਕੇ ਇਸ ਨੂੰ ਥਾਂ-ਥਾਂ ਤੇ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ ਜਿਉ ਸਾਰੇ ਦੇਖ ਲਈ ਵਾਧਕਾਂ ਦਾ ਮੰਗ ਕਰਦਾ ਅਨੰਦਪੁਰ ਸਾਹਿਬ ਦਾ ਮਤਾ ਫਿਰ ਇਸ ਗੱਲ ਨਾਲ ਵਕਫਵਾਦੀ ਕਹਿੰਦੇ ਕਿ ਕਿਉਂ ਸਾਨੂੰ ਟਾਲਾ ਜਾਵੇ ਪੰਜਾਬ ਦੀ ਅਕਾਲੀ ਪਾਰਟੀ ਸਰਕਾਰ 'ਪਾਸ ਲਗਾਤਾਰ ਆਪਣੀਆਂ ਮੰਗਾਂ ਪੇਸ਼ ਕਰਦੀ ਰਹੀ ਪਰ ਕੇਂਦਰ ਵਿੱਚ ਬੈਠੀ ਕਾਂਗਰਸ ਸਰਕਾਰ ਪੰਜਾਬ ਦੀਆਂ ਹੱਕੀ ਮੰਗਾਂ ਨੂੰ ਵੀ ਵਿਗੜਨਕਾਰੀ ਕਹਿ ਕੇ ਨਜ਼ਰਅੰਦਾਜ਼ ਕਰਦੀ ਰਹੀ। ਹਰੀ ਕ੍ਰਾਂਤੀ ਤੋਂ ਬਾਅਦ ਪੰਜਾਬ ਜਿੱਥੇ ਆਰਥਿਕ ਤੌਰ ਤੇ ਖੁਸ਼ਹਾਲ ਹੋ ਗਿਆ ਸੀ ਉੱਥੇ ਪੜ੍ਹੇ ਲਿਖੇ ਨੌਜਵਾਨਾਂ ਵਿੱਚ ਬੇਕਾਰੀ ਦੀ ਸਮੱਸਿਆ ਗੰਭੀਰ ਰੂਪ ਧਾਰਨ ਕਰਦੀ ਜਾ ਰਹੀ ਸੀ। ਪੰਜਾਬ ਦੀਆਂ ਸਮੱਸਿਆਵਾਂ ਬਾਰੇ ਕੋਈ ਵੀ ਕੌਮੀ ਪਾਰਟੀ ਜਾਂ ਕਾਂਗਰਸ ਸਰਕਾਰ ਗੰਭੀਰ ਨਹੀਂ ਸੀ 1978 ਵਿੱਚ ਅੰਮ੍ਰਿਤਸਰ ਵਿਖੇ ਹੋਏ ਨਿਰੰਕਾਰੀ ਸਮਾਗਮ ਦੇ ਸਮੇਂ ਅਖੰਡ ਕੀਰਤਨੀ ਜਥੇ ਦੇ 13 ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਉਹ ਅਵਤਾਰ ਬਾਣੀ ਵਿੱਚ ਕਹਿ ਗਏ અપਮਾਨਜਨਕ ਸ਼ਬਦਾਂ ਦਾ ਸ਼ਾਂਤਮਈ ਤੰਗ ਨਾਲ ਵਿਰੋਧ ਕਰਨ ਲਈ ਸ਼ਬਦ ਕੀਰਤਨ ਕਰਦੇ ਨਿਰੰਕਾਰੀ ਸਮਾਗਮ ਵੱਲ ਜਾ ਰਹੇ ਸਨ ਬਗੂ ਨਾ ਚਾਹ ਦੇਖ ਉਸ ਸਾਲ ਦਿੱਲੀ ਵਿੱਚ ਨਿਰੰਕਾਰੀ ਬਾਬੇ ਗੁਰਬਚਨ ਸਿੰਘ ਦਾ ਕਤਲ ਹੋ ਗਿਆ ਕੁਝ ਚਿਰ ਮਗਰੋਂ ਹਿੰਦ ਸਮਾਚਾਰ ਸਮੂਧ ਦੇ ਪ੍ਰਮੁੱਖ ਪੱਤਰਕਾਰ ਲਾਲਾ ਜਗਤ ਨਾਰਾਇਣ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਲਾਲਾ ਜਗਤ ਨਾਰਾਇਣ ਦੇ ਕਤਲ ਦੇ ਸੰਬੰਧ ਵਿੱਚ ਪਹਿਲਾਂ ਸੰਤ ਪਿੰਡਰਾਂ ਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਫਿਰ ਅਕਾਲੀ ਦਲ ਦੇ ਜ਼ੋਰ ਦੇਣ ਤੇ ਉਹਨਾਂ ਨੂੰ ਛੱਡ ਦਿੱਤਾ ਗਿਆ ਇੱਕ ਪਾਸੇ ਪੰਜਾਬ ਕਾਂਗਰਸ ਅਤੇ ਗਿਆਨੀ ਜ਼ੈਲ ਸਿੰਘ ਦਰਬਾਰਾ ਸਿੰਘ ਵਿਚ ਪਈ ਆਪਸੀ ਫੁੱਟ ਹਾਲਾਤ ਨੂੰ ਖਰਾਬ ਕਰ ਰਹੀ ਸੀ ਤੇ ਦੂਜੇ ਪਾਸੇ ਅਕਾਲੀ ਦਲ ਦੇ ਮੁਕਾਬਲੇ ਤੇ ਪੰਜਾਬ ਵਿੱਚ ਇੱਕ ਨਵੀਂ ਸ਼ਕਤੀ ਉੱਭਰ ਕੇ ਸਾਹਮਣੇ ਆ ਰਹੀ ਸੀ ਜਿਸ ਨੇ ਆਪਣੇ Nirpae ਸਰੂਪ ਤੇ ਪ੍ਰਭਾਵਸ਼ਾਲੀ ਪ੍ਰਚਾਰ ਸਦਕਾ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਨਵੇਂ ਸੱਚੇ ਵਿੱਚ ਢਾਲਣਾ ਸ਼ੁਰੂ ਕਰ ਦਿੱਤਾ ਸੀ ਪਿੰਡਰਾ ਵਾਲੇ ਦਾ ਜਨਮ ਸਨ 1947 ਵਿੱਚ ਹੋਇਆ ਉਹ ਬਾਬਾ ਜੋਗਿੰਦਰ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਸੀ ਉਸਨੇ ਪਿੰਡ ਦੇ ਸਕੂਲ ਵਿੱਚ 5ਵੀਂ ਤੱਕ ਪੜਾਈ ਕੀਤੀ ਮਗਰੋਂ ਉਹ ਚੌਕ ਮਹਿਤਾ ਚਲੇ ਗਏ ਤੇ ਇੱਥੇ ਹੀ ਸੰਤ ਕਰਤਾਰ ਸਿੰਘ ਜੀ ਦੇ ਦੇਹਾਂਤ ਮਗਰੋਂ ਉਹਨਾਂ ਦੇ ਜਾਣ ਨਿਸ਼ਾਨ ਥਾਪੇ ਗਏ ਪਿੰਡਾਂ ਵਾਲੇ ਦਾ ਮੁੱਖ ਨਿਸ਼ਾਨਾ ਨੌਜਵਾਨਾਂ ਵਿੱਚ ਵਧ ਰਹੀ ਨਸ਼ੇ ਦੀ ਪ੍ਰਵ੍ਰਤੀ ਨੂੰ ਰੋਕਣਾ ਅੰਮ੍ਰਿਤ ਪਾਣ ਕਰਾ ਕੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਦੇਣੀ ਅਤੇ ਜਿਨ੍ਹਾਂ ਵਿਰੁੱਧ ਸਿਆਸੀ ਸੱਭਿਆਚਾਰਕ ਜਾਂ ਧਾਰਮਿਕ ਅਨ્યાਇ ਹੋ ਰਿਹਾ ਸੀ ਉਹਨਾਂ ਨੂੰ ਇਨਸਾਫ਼ ਦਿਵਾਉਣਾ ਸੀ। ਸਨੇਹਰਾ ਆਪਦਾ ਕੰਮ ਹੈ ਅਮਰ ਸਿਖਾਉਣਾ ਗੁਰੂ ਦੀ ਬਾਣੀ ਦਾ ਅਰਥ ਕਰਨੇ ਨਾਲ ਤੈਨੂੰ ਗੁਰਬਾਣੀ ਪੜਾਉਣੀ ਆਪ ਜਿੰਨੀ ਮੈਥੋਂ ਪੜੀ ਜਾਵੇ ਮੈਂ ਪੜਦਾ ਸਤਿਗੁਰ ਜੀ ਦੀ ਕਿਰਪਾ ਕਰਕੇ ਪੜਾਉਂਦੇ ਆ ਤੇ ਮੈਂ ਇਹ ਨਹੀਂ ਕਹ ਸਕਦਾ ਮੈਂ ਕਿੰਨੀ ਕਾ ਪੜਦਾ ਸੋ Hindu ਪੱਕਾ Hindu ਬਣੇ ਮੁਸਲਮਾਨ ਪੱਕਾ ਮੁਸਲਮਾਨ ਬਣੇ ਸਿੱਖ ਪੱਕਾ ਸਿੱਖ ਬਣੇ ਸਮੂਹ ਕ੍ਰਾਣੀਆਂ ਦੇ ਨਸ਼ੇ ਛਡਾਉਣੇ ਤੇ ਭੈਣ ਦੇ ਜਿਹਨਾਂ ਨੇ ਅੱਜ ਤੋਂ ਲੁੱਟੀ ਹੈ ਸਰੂਪਾਂ ਨੂੰ ਅੱਗਾ ਲਾਈਆਂ ਧਾਰਮਿਕ ਸੰਸਥਾ ਦੀ ਬੇਰਵੀਕ ਕੀਤੀ ਹੈ ਉਸ ਮਾਰਾ ਕੋਣ ਤੇ ਉਹਨਾਂ ਤੋਂ ਹੱਕ ਲੈਣ ਦੀ ਇੱਛਕ ਰਹਿਣਾ <laughs> I think he was a rustic preacher. He did a lot of good to start with. Uh, he brought a whole lot of young generation to give up smoking, drinking, taking opium. And, and uh, therefore he had this enormous following uh, after him. I think that he was a deeply religious man. But he was not a very educated man. So he understood only the superficial aspects of Sikhism.

ਸ਼ਸ਼ਤਰਕਾਰੀ ਨੌਜਵਾਨ ਉਹਨਾਂ ਦੇ ਨਾਲ ਹੁੰਦੇ ਉਹਨਾਂ ਨੇ ਕਈ ਵਾਰ ਆਪਣੇ ਲੈਕਚਰਾਂ ਵਿੱਚ ਕਿਹਾ ਸੀ ਹਿੰਦੋਸਤਾਨ ਜਿੰਦਾਬਾਦ ਹੋਇਆ ਸਖੂਦ ਨੂੰ ਮਿਲਣਾ ਖਾਸ ਤਕਨੀਕਾਂ ਮਿਲਣਾ ਲੋ ਹਿੰਦੋਸਤਾਨ ਵਿੱਚ ਸ਼ਿਰਕਤ ਕਿਸ ਤਰ੍ਹਾਂ ਕੀਤੀ ਕਰੀਏ ਸਪਰਟਕ ਨੂੰ ਸਵਾਲ ਉਸ ਨਾਲ ਰਸਮ ਇਹਨਾਂ ਦਿਨਾਂ ਵਿੱਚ ਹੀ ਦਿੱਲੀ ਵਿੱਚ 1982 ਦੀਆਂ ਏਸ਼ਾਈ ਖੇਡਾਂ ਹੋਣ ਵਾਲੀਆਂ ਸਨ ਸਿੱਖ ਕਾਲੀਆਂ ਪੱਗਾਂ ਬਨ ਕੇ ਜਾਂ ਕਾਲੀਆਂ ਛੰਡੀਆਂ ਲੈ ਕੇ ਇਸ ਮੌਕੇ ਤੇ ਰੋਸ਼ਦਾ ਦਾ ਪ੍ਰਗਟਾਵਾ ਕਰਨਾ ਚਾਹੁੰਦੇ ਸਨ ਤਾਂ ਜੋ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ। ਬਜਾਏ ਇਸ ਦੇ ਕਿ ਉਹਨਾਂ ਨੂੰ ਆਪਣਾ ਇਹ ਸੰਵਿਧਾਨਿਕ ਅਧਿਕਾਰ ਵਰਤਣ ਦੀ ਆਗਿਆ ਦਿੱਤੀ ਜਾਂਦੀ ਸਰਕਾਰ ਨੇ ਪੰਜਾਬ, ਹਰਿਆਣਾ ਜਾਂ ਹੋਰ ਪ੍ਰਾਂਤਾਂ ਤੋਂ ਦਿੱਲੀ ਆਉਣ ਵਾਲੇ ਸਿੱਖ ਜਥਿਆਂ ਤੇ ਪਾਬੰਦੀ ਲਗਾ ਦਿੱਤੀ। ਇਸ ਸ਼ਾਰਟ ਦੇ ਵਿੱਚ ہندوستان دی جی راز دانی بھی چکھیڑ ہوئے وہ تو سکھ نہیں آ آسکتا سی سکھ جا نہیں سکتا سی اور سکھاں وہ اس وقت گرفتار کیتا گیا اس گرفتاری میں صرف سکھ اکالی ڈیڈر ہی نہیں کیتے گئے جو بھی سکھ نظر آیا ہریانہ بارڈر تو پاہمے وہ جنرل سی پاہمے وہ ملٹی دا سی پاہمے وہ سبین سی کسے کس دا پولیٹیکل تعلق سی کے نہیں سی سکھ ہونا ہی دا گناہ سی ਇਸ਼ਿਆਈ ਖੇਡਾਂ ਦੇ ਦੌਰਾਨ ਭਜਨ ਲਾਲ ਸਰਕਾਰ ਨੇ ਹਰਿਆਣਾ ਵਿੱਚ ਸਿੱਖਾਂ ਉੱਤੇ ਬੜੇ ਜ਼ੁਲਮ ਕੀਤੇ ਜਿਸ ਨੇ ਸਮੁੱਚੇ ਸਿੱਖ ਪਾਈਚਾਰੇ ਨੂੰ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਇਸ ਆਜ਼ਾਦ ਭਾਰਤ ਵਿੱਚ ਉਹ ਕਿਹੜਾ ਹਿੱਸਾ ਹੈ ਜਿੱਥੇ ਸਿੱਖ ਅਨਭਵ ਕਰਦਾ ਮੈਂ ਆਜ਼ਾਦ ਹਾਂ ਸਾਨੂੰ ਜਵਾਬ ਦਿਓ ਇਸ ਗੱਲ ਦਾ ਜੋ ਸੀਸਗੰਝ ਵਿੱਚ ਵਾਅਦਾ ਕੀਤਾ ਬੰਬਈ ਵਾਅਦਾ ਕੀਤਾ ਉਸ ਵਾਅਦੇ ਨੂੰ ਸਾਹਮਣੇ ਰੱਖਦੇ ਹਾਂ ਦਿੱਲੀ ਦੇ ਤਖਤ ਤੇ ਜੋ ਬੈਠੇ ਨੇ ਉਹ ਸਾਨੂੰ ਦੱਸਣ ہندوستان دے کیڑے حصے وچ سکھن ان پاو کردہ میں اجاد ہاں سکھ نے اے تو الٹ احساس کیتا ہے اور اس طرح احساس کرا دیتا سکھ نو تو غلام ہے تو دو نمبر دا شہری ہے ٹھیڈا ختم ہو گئی ہیں پر پنجاب وچ تناؤ ودنا شروع ہو گیا اس تناؤ نو ودان وچ جلندر تے دلی تو پرکاشت ہون والے کئی اخبارہ نے بڑی ماری پومی کا ادا کیتی انہوں نے ایک بینیفٹ ہے ਕਿਉਂ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਕਿਤਨੀ ਵੀ ਜ਼ਹਿਰ ਕਿਉਂ ਨਾ ਉਗਲਣ ਕਿਉਂਕਿ ਉਹ ਬਾਈਫੇਸ ਹਿੰਦੂ ਨੇ ਪਾਰਟ ਆਂਡ ਪਾਰਸਲ ਆਫ ਦਾ ਮੈਜੋਰਿਟੀ ਕਮਿਊਨਿਟੀ ਨੇ ਇਸ ਲਈ ਹਿੰਦੁਸਤਾਨ ਦੀ ਐਡਮਿਨਿਸਟ੍ਰੇਸ਼ਨ ਤੇ ਕਮਿਊਨਲਿਜ਼ਮ ਜਿਹੜਾ ਹੈ ਉਹ ਵੀ ਐਡਮਿਨਿਸਟ੍ਰੇਸ਼ਨ ਤੇ ਹਾਵੀ ਹੋ ਚੁੱਕਿਆ ਪੰਜਾਬ ਵਿੱਚ ਹੋਣ ਵਾਲੇ ਹਰ ਕਤਲ ਨੂੰ دہشت ਗਰਦੀ ਨਾਲ ਜੋੜਿਆ ਗਿਆ ਪੁਲਿਸ ਹੱਥੋਂ ਮਰਨ ਵਾਲੇ ਹਰ ਨੌਜਵਾਨ ਨੂੰ ਦਹਿਸ਼ਤ ਗਰਦ ਕਹਿ ਕੇ ਦੇਸ਼ ਵਿੱਚ ਸਿੱਖਾਂ ਵਿਰੁੱਧ ਨਫ਼ਰਤ ਦਾ ਵਾਤਾਵਰਨ ਹੋਰ ਤਿੱਖਾ ਕਰ ਦਿੱਤਾ ਗਿਆ। ਅਕਾਲੀ ਦਲ ਨੇ ਸਰਕਾਰ ਕੋਲ ਆਪਣੀਆਂ ਮੰਗਾਂ ਦਾ ਚਾਰਟਰ ਪੇਸ਼ ਕੀਤਾ। ਇਨ੍ਹਾਂ ਵਿੱਚ ਪ੍ਰਮੁੱਖ ਮੰਗਾਂ ਹੋਈਆਂ ਸਨ ਜਿਨ੍ਹਾਂ ਦਾ ਉਲੇਖ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਕੀਤਾ ਗਿਆ ਸੀ। ਇਸ ਦੇ ਨਾਲ ਹੀ ਨਾਲ ਉਹਨਾਂ ਨੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਹੋਲੀ ਸਿਟੀ ਕੌਸ਼ਿਤ ਕਰਨ ਤੇ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਗੁਰਬਾਣੀ ਦਾ ਕੀਰਤਨ ਪ੍ਰਸਾਰਿਤ ਕਰਨ ਲਈ ਦਰਬਾਰ ਸਾਹਿਬ ਕੰਪਲੈਕਸ ਵਿੱਚ ਰੇਡੀਓ ట్రాన్స్మిਟਰ ਲਗਾਉਣ ਦੀ ਵੀ ਮੰਗ ਪੇਸ਼ ਕੀਤੀ ਆ। ਆਕਮੀਆਂ ਮੰਗਾਂ ਦੇ ਸੰਬੰਧ ਵਿੱਚ ਪੰਜਾਬ ਦੇ ਪ੍ਰਮੁੱਖ ਅਕਾਲੀ ਨੇਤਾ ਕਈ ਵਾਰ ਸ਼੍ਰੀਮਤੀ ਇੰਦਰਾ ਗਾਂਧੀ ਤੇ ਬੂਟਾ ਸਿੰਘ ਨੂੰ ਮਿਲੇ جاندہ ہے کہ شریمتی گاندھی نے بہت ساریاں مگا نوان بھی کر لیا سی پر اس تو پہلا کہ انہاں منگا بارے کوئی بھی انتیم نرنے لیا جاندہ شریمتی گاندھی نے اپنا من بدل لیا تے اکالی نیتا نراش ہو کے پنجاب واپس پرت آئے